ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel Mehak boutique and home video ਤੇ। ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ। ਤੇ ਅੱਜ ਆਪਾਂ ਬਣਾ ਲਿਆ ਸੀ ਜੀ ਘਰ ਦਾ vlog ਤੇ ਅੱਜ ਆਪਣਾ ਸਕੂਲ ਵੀ ਜਾਣਾ ਸੀ, ਆਪਾਂ ਨੇ ਆਪਣਾ ਰਿਜ਼ਲਟ ਸੀਗਾ ਅੱਜ। ਤੇ ਸੁਬਾਹ ਸੁਬਾਹ ਆਪਾਂ ਮੰਮਾ ਜੀ ਨਾਲ ਕੰਮ ਕਰਵਾ ਕੇ ਫਿਰ ਆਪਾਂ ਸ਼ਾਪ ਤੇ ਚੱਲ ਗਏ। ਸ਼ਾਪ ਤੋਂ ਜਾਣ ਤੋਂ ਬਾਅਦ ਫਿਰ ਆਪਾਂ ਸਕੂਲੇ ਚੱਲ ਗਏ ਰਿਜ਼ਲਟ ਲੈਣ। ਤੇ ਹੁਣ ਜੀ ਆਪਾਂ ਨੂੰ ਦਸ ਕੁ ਦਿਨਾਂ ਦੀਆਂ ਛੁੱਟੀਆਂ ਸੀ ਤੇ ਆਪਾਂ ਰੋਜ਼ ਮੰਮਾ ਨਾਲ ਹੈਲਪ ਕਰਵਾ ਦਿੰਦੇ ਸੀ, ਕੰਮ ਕਰ ਕਰਾ ਦਿੰਦੇ ਸੀਗੇ ਤੇ ਮੰਮਾ ਵੀ ਸ਼ਾਪ ਤੇ ਜਲਦੀ ਚੱਲ ਜਾਂਦੇ ਸੀਗੇ। ਮੈਂ ਵੀ ਮੰਮਾ ਨਾਲ ਰੋਜ਼ ਸ਼ਾਪ ਤੇ ਜਾਂਦੀ ਸੀ ਤੇ ਉੱਥੋਂ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਈਆਂ ਸੀ ਸੂਟਾਂ ਦੀ, ਆਪਾਂ ਰੋਜ਼ ਪਾਉਂਦੇ ਸੀਗੇ ਸੂਟਾਂ ਦੀਆਂ ਵੀਡੀਓ ਤੇ ਉਹ ਵੀ ਆਪਾਂ ਪਾਈਆਂ ਹੋਈਆਂ ਨੇ ਆਪਣੇ ਚੈਨਲ ਤੇ, ਉਹ ਵੀ ਦੇਖਿਓ ਤੁਸੀਂ, ਸੂਟਾਂ ਦੀ ਵੀਡੀਓ ਪਾਈਆਂ ਹੋਈਆਂ ਨੇ ਜੀ ਬਹੁਤ ਸੋਹਣੀਆਂ। ਤੇ ਮੰਮਾ ਜੀ ਫਰਸ਼ ਧੋਣ ਲੱਗ ਰਹੇ ਸੀ। ਉਸ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਰੂਟੀ ਖਾ ਕੇ ਚੱਲਾਂਗੇ ਆਪਣੀ ਸ਼ਾਪ ਤੇ। ਤੇ ਆਪਾਂ ਆਪਣੀ ਸ਼ਾਪ ਤੇ ਹਜ਼ਾਰ ਦੇ ਤਿੰਨ ਸੂਟਾਂ ਦੀ ਸੇਲ ਲਾਈ ਹੋਈ ਹੈਗੀ। ਸਾਢੇ ਤਿੰਨ ਸੌ ਦਾ ਇੱਕ ਸੂਟ ਹੁੰਦਾ ਜੀ ਤੇ ਹਜ਼ਾਰ ਦੇ ਤਿੰਨ ਸੂਟ ਗਰਮੀਆਂ ਵਿੱਚ ਪਾਉਣ ਨੂੰ ਨੇ। ਸਾਰੇ ਸੂਟ ਬਹੁਤ ਹੀ ਸੋਹਣੇ ਸੂਟ ਨੇ ਜੀ ਉਹ। ਤੇ ਉਹਦੀ ਵੀ ਆਪਾਂ ਵੀਡੀਓ ਪਾਈ ਹੋਈ ਹੈਗੀ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ ਉਹਨਾਂ ਵਿੱਚ, ਗਰਮੀਆਂ ਵਿੱਚ ਪਾਉਣ ਨੂੰ ਨੇਗੇ। ਤੇ ਸਾਢੇ ਤਿੰਨ ਸੌ ਦਾ ਤਾਂ ਆਉਂਦਾ ਵੀ ਕੀ ਹੈ ਜੀ, ਹਜ਼ਾਰ ਦੇ ਤਿੰਨ ਸੂਟ ਗਰਮੀਆਂ 'ਚ ਪਾਉਣ ਨੂੰ ਬਹੁਤ ਵਧੀਆ ਰਹਿੰਦੇ ਨੇਗੇ। ਤੇ ਉਹ ਗਰਮੀਆਂ ਵਾਲੇ ਸੂਟ ਨੇ ਜੀ ਹਜ਼ਾਰ ਦੇ ਤਿੰਨ ਸੂਟ, ਉਹਨਾਂ ਦੀ ਵੀ ਆਪਾਂ ਵੀਡੀਓ ਪਾਈ ਹੋਈ ਹੈਗੀ, ਉਹ ਦੇਖਿਓ ਤੁਸੀਂ, ਆਪਣੇ ਚੈਨਲ 'ਤੇ ਪਾਈ ਹੋਈ ਹੈਗੀ। ਤੇ ਹੁਣ ਆਪਾਂ ਆਪਣੇ ਟੱਬ 'ਚ ਕੱਪੜੇ ਪਾ ਕੇ ਧਰ ਦਾਂਗੇ ਤੇ ਸਰਫ 'ਚ ਭਿਉਂ ਦਾਂਗੇ। ਆਪਾਂ ਨੂੰ ਸੁਬਾਹ ਨਹੀਂ ਟਾਈਮ ਹੁੰਦਾ, ਆਪਾਂ ਸ਼ਾਪ ਤੇ ਵੀ ਜਾਣਾ ਹੁੰਦਾ ਹੈਗਾ ਜੀ। ਤੇ ਆਪਾਂ ਆਥਣੇ ਟੱਬ 'ਚੋਂ ਕੱਪੜੇ ਕੱਢ ਕੇ ਮਸ਼ੀਨ ਦੇ ਵਿੱਚ ਪਾ ਦਾਂਗੇ ਤੇ ਆਪਾਂ ਆਥਣੇ ਚਲਾ ਦਾਂਗੇ। ਤੇ ਦੇਖੋ ਜੀ, ਆਪਣਾ ਡੌਗੀ ਇਹ ਇਕੱਲਾ ਰਹਿ ਗਿਆ, ਇਹਦੇ ਨਾਲ ਦਾ ਇੱਕ ਹੋਰ ਉਹ ਚਲਾ ਗਿਆ। ਤੇ ਦੇਖੋ ਜੀ, ਆਪਣੀ ਕੋਠੀ ਤੇ ਪਲਾਸਟਰ ਹੋਣਾ ਵੀ ਸ਼ੁਰੂ ਹੋ ਗਿਆ ਗਾ। ਤੇ ਇੱਧਰ ਆਪਣਾ ਇਹ ਨੀਰੇ ਵਾਲਾ ਸਵਾਤ ਹੈਗਾ, ਇਹਦੇ ਵਿੱਚ ਮਤਲਬ ਤੂੜੀ ਵਗੈਰਾ ਪੈਂਦੀ ਹੁੰਦੀ ਹੈਗੀ, ਇਹ ਵੀ ਆਪਾਂ ਨਾਲ ਦੀ ਨਾਲ ਪਵਾ ਲਿਆ। ਇਸ ਤੋਂ ਬਾਅਦ ਤੇ ਇਸ ਤੋਂ ਬਾਅਦ ਨੀਰੇ ਵਾਲਾ ਸਵਾਤ ਪਾ ਕੇ ਤੇ ਪਲਾਸਟਰ ਕਰਕੇ ਮਿਸਤਰੀ ਆਪਣੀ ਸ਼ੋਪ ਵੀ ਪਾ ਦੇਣਗੇ ਤੇ ਆਪਾਂ ਖੇਤਾਂ 'ਚ ਹੀ ਸ਼ੋਪ ਕਰਾਂਗੇ ਜੀ। ਫਿਰ ਆਓ ਇੱਧਰ ਆਪਾਂ ਨੀਰੇ ਵਾਲੇ ਦੇ ਨਾਲ ਸਾਹਮਣੇ ਸਾਹਮਣੇ ਆਪਣੀ ਦੁਕਾਨ ਹੋ ਜੂਗੀ। ਤੇ ਇੱਧਰ ਆਪਣੀ ਕੋਠੀ ਤੇ ਜਿਹੜਾ ਪਲਸਤਰ ਹੋ ਰਿਹਾ ਹੈਗਾ, ਵਿੱਚੋਂ ਤਾਂ ਹੋ ਗਿਆ, ਬਾਹਰੋਂ ਬਾਹਰੋਂ ਰਹਿ ਗਿਆ।
ਬਸ ਜਦੋਂ ਬਾ- ਬਾਹਰੋਂ ਪਲਸਤਰ ਹੋਣ ਲੱਗ ਗਿਆ ਜੀ, ਫਿਰ ਤਾਂ ਆਪਾਂ ਨਾਲ ਦੀ ਨਾਲ ਆਪਣੀ ਸ਼ੋਪ ਵੀ ਪਾ ਲਾਂਗੇ।
ਦੇਖੋ ਜੀ, ਇਹ ਆਪਣੀ ਹੈਗੀ ਕੋਠੀ ਤੇ ਇਹਦੇ ਪਲਾਸਟਰ ਹੋਣਾ ਵੀ ਸਟਾਰਟ ਹੋ ਗਿਆ ਹੈਗਾ।
ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕੋਠੀ ਸੋਹਣੀ ਲੱਗ ਰਹੀ ਹੈ ਜੀ ਤੁਹਾਨੂੰ। ਹਾਲੇ ਤਾਂ ਹਾਲ ਇਹ 'ਤੇ ਆਪਾਂ ਪਾਵੇ ਵੀ ਲਾਵਾਂਗੇ, ਜਾਲੀਆਂ ਵੀ ਲਾਵਾਂਗੇ, ਬਹੁਤ ਸੋਹਣੀ ਬਣੂਗੀ। ਆਪਾਂ ਦੁਬਾਰੇ ਵੀ ਵੀਡੀਓ ਪਾਵਾਂਗੇ ਕੋਠੀ ਦੀ, ਕਿਉਂਕਿ ਹਾਲ ਪਾਵੇ ਜਿਹੇ ਨਹੀਂ ਲੱਗੇ ਹੈਗੇ, ਨਾ ਜਾਲੀਆਂ ਲੱਗੀਆਂ ਨੇ, ਹਾਲ ਤਾਂ ਪਲਸਤਰ ਹੋਣਾ ਵੀ ਬਾਕੀ ਹੈਗਾ। ਜਦੋਂ ਪੂਰਾ ਪੂਰਾ ਪਲਸਤਰ ਹੋ ਗਿਆ ਅਤੇ ਪਾਵੇ ਪੂਵੇ ਪੈ ਗਏ ਹੈ ਨਾ, ਜਾਲੀਆਂ ਪੈ ਗਈਆਂ, ਉਦੋਂ ਆਪਾਂ ਫੇਰ ਵੀਡੀਓ ਬਣਾਵਾਂਗੇ, ਉਦੋਂ ਬਹੁਤ ਸੋਹਣੀ ਲੱਗੂ ਜੀ ਪਲਸਤਰ ਹੋ ਕੇ। ਹਲ ਪਾਵੇ ਰਹਿੰਦੇ ਨੇ ਨਾ, ਉੱਤੇ ਤੱਕ ਪਾਵੇ ਲਾਉਣਗੇ ਜੀ। ਅਤੇ ਇੱਧਰੋਂ ਸਾਈਡ ਜੀ ਕੰਧ ਜੀ ਤੋਂ ਹੋ ਗਿਆ ਪਲਸਤਰ ਤਾਂ। ਅਤੇ ਉਹ ਸਾਹਮਣੇ ਦੁਕਾਨ ਪਾਵਾਂਗੇ ਜੀ ਆਪਾਂ, ਦਰੱਖਤ ਕੋਲੇ ਆ ਨੀਰੇ ਵਾਲੇ ਦੇ ਸਾਹਮਣੇ, ਮਤਲਬ ਨਾਲ ਹੀ ਪਾਵਾਂਗੇ। ਅਤੇ ਮੱਝਾਂ ਵੀ ਬੰਨ੍ਹਤੀਆਂ ਨੇ ਜੀ ਆਪਣੀਆਂ ਬਾਹਰੇ, ਅਤੇ ਇੱਧਰ ਆਪਣਾ ਡੋਗੀ ਬੈਠਾ ਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਨੇ, ਪਲੀਜ਼ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਅਤੇ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ, ਅਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈਗੀ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ। ਦਾਦੀ ਜੀ ਨਾਲ ਆਪਾਂ ਜਾਂਦੇ ਹੁੰਦੇ ਹੈਗੇ ਜੀ ਗੁਰਦੁਆਰਾ ਸਾਹਿਬ। ਅਤੇ ਹੁਣ ਆਪਾਂ ਰਸਤੇ 'ਚ ਆਂਗੇ, ਥੋੜ੍ਹੀ ਜਿਹੀ ਰਸਤੇ ਲਈ ਵੀਡੀਓ ਵੀ ਬਣਾ ਲਈ ਸੀਗੀ। ਅਤੇ ਦੇਖੋ ਜੀ, ਹੁਣ ਆਪਾਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ, ਅਤੇ ਇੱਥੇ ਦਾਦੀ ਦਾਦੀ ਜੀ ਮੱਥਾ ਟੇਕਣ ਲੱਗ ਰਹੇ ਸੀਗੇ। ਅਤੇ ਆਪਾਂ ਵੀ ਮੱਥਾ ਟੇਕਿਆ, ਅਤੇ ਹੁਣ ਆਪਾਂ ਅੰਦਰ ਮੱਥਾ ਟੇਕਾਂਗੇ। ਅਤੇ ਇੱਧਰ ਆਪਾਂ ਆਟਾ ਪਾਉਣੇ ਹੁੰਦੇ ਹਾਂ ਜੀ, ਅਤੇ ਹੁਣ ਆਪਾਂ ਅੰਦਰ ਵੀ ਪਹੁੰਚ ਚੁੱਕੇ ਆਂਗੇ। ਅਤੇ ਹੁਣ ਆਪਾਂ ਮੱਥਾ ਟੇਕ ਕੇ ਦੋ ਕੁ ਮਿੰਟ ਬਹਿ ਕੇ ਫਿਰ ਆਪਾਂ ਵਾਪਸ ਘਰ ਚਲ ਜਾਂਗੇ ਜੀ। ਅਤੇ ਹੁਣ ਆਪਾਂ ਫਿਰ ਚੱਲ ਪਏ ਹਾਂ ਜੀ ਘਰ। ਅਤੇ ਹੁਣ ਆਪਾਂ ਰੈਡੀ ਵੀ ਹੋ ਚੁੱਕੇ ਆਂਗੇ ਸ਼ੋਪ 'ਤੇ ਜਾਣ ਲਈ। ਉਸ ਤੋਂ ਬਾਅਦ ਆਪਾਂ ਸਕੂਲ ਵੀ ਜਾਣਾ ਗਾ। ਅਤੇ ਮੰਮਾ ਜੀ ਵੀ ਰੈਡੀ ਹੋ ਗਏ ਨੇ ਸ਼ੋਪ 'ਤੇ ਜਾਣ ਲਈ, ਅਤੇ ਆਪਾਂ ਵੀ ਰੈਡੀ ਹੋ ਗਏ ਆਂਗੇ। ਅਤੇ ਹੁਣ ਆਪਾਂ ਸ਼ੋਪ 'ਤੇ ਪਹੁੰਚ ਚੁੱਕੇ ਆਂਗੇ, ਅਤੇ ਮੰਮਾ ਕਿਸੇ ਕਸਟਮਰ ਦਾ ਸੂਟ ਪ੍ਰੈਸ ਕਰ ਰਹੇ ਨੇਗੇ। ਫਿਰ ਆਪਾਂ ਚੱਲਾਂਗੇ ਜੀ ਸਕੂਲੇ ਰਿਜ਼ਲਟ ਲੈਣ।
ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਸਕੂਲ ਦੇ ਵਿੱਚ, ਤੇ ਇੱਥੋਂ ਲਵਾਂਗੇ ਆਪਦਾ ਰਿਜ਼ਲਟ।
ਹੁਣ ਆਪਾਂ ਰਿਜ਼ਲਟ ਲੈ ਕੇ ਇਸ ਤੋਂ ਬਾਅਦ ਚੱਲਾਂਗੇ ਜੀ ਆਪਣੇ ਘਰ ਵਾਪਸ। ਅਤੇ ਆਪਣਾ ਸਕੂਲ ਹੈਗਾ ਜੀ ਸੰਤ ਅਤਰ ਇੰਟਰਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਹੈ ਜੀ, ਚੀਮਾ ਵਿੱਚ ਬਣਿਆ ਹੋਇਆ ਹੈਗਾ ਸਕੂਲ ਇਹ। ਬਹੁਤ ਸੋਹਣਾ ਸਕੂਲ ਹੈ ਜੀ।
ਹੁਣ ਆਪਾਂ ਇੱਧਰ ਚੱਲਾਂਗੇ ਜੀ, ਜਿਹੜੀ ਨਿਊ ਬਿਲਡਿੰਗ ਬਣ ਰਹੀ ਹੈਗੀ, ਤੇ ਹੁਣ ਆਪਾਂ ਇਹਦੇ ਅੰਦਰ ਐਂਟਰ ਹੋ ਗਏ ਹੈਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਧਰ, ਆਪਾਂ ਆਪਣੀ ਇੰਚਾਰਜ ਮੈਡਮ ਤੋਂ ਰਿਜ਼ਲਟ ਲੈ ਕੇ ਫਿਰ ਉੱਥੇ ਪਿਕਸ ਕਰਵਾਵਾਂਗੇ। ਤੇ ਹੁਣ ਆਪਾਂ ਇੱਥੇ ਲੈਤਾ ਜੀ ਆਪਣਾ ਰਿਜ਼ਲਟ ਤੇ ਕਰਾਈਆਂ ਕੁਛ ਪਿਕਸ। ਤੇ ਦੇਖੋ ਜੀ, ਹੁਣ ਆਪਾਂ ਰਿਜ਼ਲਟ ਲੈ ਲਿਆ ਗਾ ਤੇ ਪਿਕਸ ਵੀ ਕਰਵਾ ਰਹੇ ਹੈਗੇ। ਆਪਾਂ ਆਪਣੇ ਫੋਨ ਦੇ ਵਿੱਚ ਵੀ ਥੋੜ੍ਹੀ ਜਿਹੀ ਵੀਡੀਓ ਬਣਵਾ ਲਈ ਸੀਗੀ। ਤੇ ਨੀਚੇ ਆਪਾਂ ਤੇ ਇੱਥੇ ਆਪਾਂ ਕੁਛ ਪਿਕਸ ਕਰਵਾ ਲਈਆਂ, ਦੁਬਾਰਾ ਤੋਂ ਕਰਵਾ ਲਈ। ਮੈਡਮ ਕਹਿੰਦੇ ਕਿ ਇੱਧਰ ਪਿਕਸ ਕਰਵਾ ਲਓ। ਮੰਮਾ ਜੀ ਕਹਿੰਦੇ ਚਲੋ ਕਰਵਾ ਲੈਂਦੇ ਹੈਗੇ ਦੋ ਕੁ ਪਿਕਸ। ਆਪਣੇ ਫੋਨ 'ਚ ਹੀ ਕਰਵਾਉਣੀਆਂ ਸੀਗੀਆਂ। ਤੇ ਰਿਜ਼ਲਟ ਆਪਣਾ ਬਹੁਤ ਵਧੀਆ ਆਇਆ ਗਾ। ਮੇਰਾ ਵੀ ਰਿਜ਼ਲਟ ਬਹੁਤ ਵਧੀਆ ਆਏਗਾ ਤੇ ਮੇਰੇ ਬ੍ਰਦਰ ਦਾ ਵੀ ਰਿਜ਼ਲਟ ਬਹੁਤ ਵਧੀਆ ਆਇਆ। ਸਕੂਲ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਨੇ ਜੀ। ਤੁਸੀਂ ਵੀ ਜੇ ਤੁਸੀਂ ਵੀ ਜ਼ਰੂਰ ਆਪਣੇ ਬੱਚੇ ਨੂੰ ਇਸ ਸਕੂਲ ਦੇ ਵਿੱਚ ਪੜ੍ਹਾਓ। ਬਹੁਤ ਵਧੀਆ ਸਕੂਲ ਹੈ ਜੀ, ਸਟੱਫ ਬਹੁਤ ਵਧੀਆ ਹੈਗਾ ਅਤੇ ਸਾਰੇ ਬੱਚਿਆਂ ਦਾ ਰਿਜ਼ਲਟ ਬਹੁਤ ਵਧੀਆ ਹੁੰਦਾ ਗਾ ਜੀ। ਸਾਰੇ ਟੀਚਰ ਬਹੁਤ ਵਧੀਆ ਪੜ੍ਹਾਉਂਦੇ ਨੇ ਜੀ ਅਤੇ ਸਾਡੇ ਪ੍ਰਿੰਸੀਪਲ ਸਰ ਵੀ ਬਹੁਤ ਵਧੀਆ ਨੇ ਜੀ। ਅਤੇ ਆਪਣੇ ਸਕੂਲ ਦਾ C B S E board ਹੈ ਜੀ। ਅਤੇ ਸਾਰੇ ਬੱਚਿਆਂ ਨੂੰ ਗੇਮਸ ਵੀ ਕਰਵਾਈਆਂ ਜਾਂਦੀਆਂ ਨੇ ਅਤੇ ਸਾਰੀਆਂ ਐਕਟੀਵਿਟੀਜ਼ ਵੀ ਕਰਵਾਈਆਂ ਜਾਂਦੀਆਂ ਨੇਗੀਆਂ। ਅਤੇ ਆਪਣੇ ਸਕੂਲ ਦੇ ਵਿੱਚ ਸਪੋਰਟਸ ਮੀਟ ਵੀ ਕਰਵਾਈਆਂ ਜਾਂਦੀਆਂ ਨੇਗੀਆਂ ਅਤੇ ਹਰ ਇੱਕ ਬੱਚਾ ਸਪੋਰਟਸ ਮੀਟ 'ਤੇ ਭਾਗ ਲੈਂਦਾ ਗਾ ਅਤੇ ਪੁਜੀਸ਼ਨ ਹਾਸਲ ਕਰਦਾ ਗੇ। ਤੁਸੀਂ ਵੀ ਆਪਣੇ ਬੱਚੇ ਨੂੰ ਇਸ ਸਕੂਲ ਦੇ ਵਿੱਚ ਲਾਓ। ਅਤੇ ਸਕੂਲ ਦੇ ਵਿੱਚ ਹਰ ਇੱਕ ਕਮਰੇ ਦੇ ਵਿੱਚ ਏ ਸੀ ਲੱਗੇ ਹੋਏ ਨੇਗੇ ਅਤੇ ਹੋਟ ਕੇਸ ਵੀ ਲੱਗੇ ਹੋਏ ਨੇ, ਜਿਹਦੇ ਵਿੱਚ ਜਿਹਦੇ ਵਿੱਚ ਸਾਰੇ ਬੱਚੇ ਖਾਣਾ ਗਰਮ ਕਰ ਸਕਦੇ ਨੇ ਜੀ। ਅਸੀਂ ਬਹੁਤ ਟਾਈਮ ਤੋਂ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਹਾਂਗੇ ਅਤੇ ਰਿਜ਼ਲਟ ਵੀ ਸਾਡਾ ਬਹੁਤ ਵਧੀਆ ਹੁੰਦਾ ਗਾ ਅਤੇ ਸਾਡੇ ਪੇਰੈਂਟਸ ਵੀ ਬਹੁਤ ਖੁਸ਼ ਨੇ ਅਤੇ ਅਸੀਂ ਵੀ ਬਹੁਤ ਖੁਸ਼ ਆਂਗੇ। ਅਤੇ ਹੁਣ ਇਸ ਤੋਂ ਬਾਅਦ ਆਪਾਂ ਇੱਥੇ ਆਪਣੀ ਵੀਡੀਓ the and ਕਰ ਦਿਆਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇੱਥੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।